Dhan Dhan Baba Deep Singh ਦੇ ਚਰਨਾਂ ਵਿੱਚ ਸਾਰੀਆਂ ਸੰਗਤਾਂ ਦਾ ਕੋਟ-ਕੋਟ ਪ੍ਰਣਾਮ। ਤੋ ਸਾਰੀਆਂ ਸੰਗਤਾਂ ਕੀ ਕਹਿੰਦੀਆਂ ਨੇ? ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji, Dhan Dhan Baba Deep Singh ji, Dhan Dhan Baba Deep Singh ji. ਨਾਮ ਦੇ ਪਿਆਲੇ ਵਿੱਚੋਂ ਅੰਮ੍ਰਿਤ ਪਿਲਾ ਦਿਓ, ਨਾਮ ਦੇ ਪਿਆਲੇ ਵਿੱਚੋਂ ਅੰਮ੍ਰਿਤ ਪਿਲਾ ਦਿਓ, ਸੁੱਤੇ ਹੋਏ ਨਸੀਬ ਸਾਡੇ ਪਲਾਂ 'ਚ ਜਗਾ ਦਿਓ, ਸੁੱਤੇ ਹੋਏ ਨਸੀਬ ਸਾਡੇ ਪਲਾਂ 'ਚ ਜਗਾ ਦਿਓ। ਮਿਹਰਾਂ ਦਾ ਮੀਂਹ ਬਰਸਾ ਦਿਓ ਬਾਬਾ ਜੀ, ਮਿਹਰਾਂ ਦਾ ਮੀਂਹ ਬਰਸਾ ਦਿਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji, Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਇਹ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. Dhan Dhan Baba Deep Singh ji, Dhan Dhan Baba Deep Singh ji, Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਇਹ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਇਹ ਕਹਿਣ ਫੇਰਾ ਪਾ ਜਾਓ ਬਾਬਾ ਜੀ। ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਇਹ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਇਹ ਕਹਿਣ ਫੇਰਾ ਪਾ ਜਾਓ ਬਾਬਾ ਜੀ। ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਇਹ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਇਹ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਇਹ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਇਹ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਇਹ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਇਹ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਇਹ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਇਹ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਇਹ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਇਹ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਇਹ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ।
Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ।
Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ।
Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ।
Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆ ਜਾਓ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ।
Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ।
Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ।
Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ। Dhan Dhan Baba Deep Singh ji, Dhan Dhan Baba Deep Singh ji. ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ, ਘੋੜੇ ਤੇ ਸਵਾਰ ਹੋ ਕੇ ਆਜੋ ਬਾਬਾ ਜੀ। ਸੰਗਤਾਂ ਏ ਕਹਿਣ ਫੇਰਾ ਪਾ ਜਾਓ ਬਾਬਾ ਜੀ, ਸੰਗਤਾਂ।